ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਗੁਰੂ ਕੇ ਵਡਾਲੀ ਦੇ। ਜਿੱਦਾਂ ਕਿ ਮੈਂ ਤੁਹਾਨੂੰ ਲਾਸਟ ਵਲੌਗ ਦੇ ਵਿੱਚ ਵੀ ਦੱਸਿਆ ਸੀ ਕਿ ਆਪਾਂ ਗੁਰੂ ਕੇ ਵਡਾਲੀ ਦੇ ਇਤਿਹਾਸਿਕ ਗੁਰਦੁਆਰੇ ਤੁਹਾਨੂੰ ਦਿਖਾਵਾਂਗੇ, ਤੇ ਆਪਾਂ ਜਾ ਰਹੇ ਹਾਂ ਜੀ ਬਸ ਗੁਰੂ ਕੇ ਵਡਾਲੀ ਦੇ ਗੁਰਦੁਆਰੇ ਦੇਖਣ, ਤੇ ਥੋੜ੍ਹੇ ਕੁ ਟਾਈਮ ਵਿੱਚ ਆਪਾਂ ਪਹੁੰਚ ਜਾਣਾ ਆ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂ ਕੀ ਵਡਾਲੀ ਦੇ ਵਿੱਚ, ਐਂਟਰ ਕਰ ਚੁੱਕੇ ਹਾਂ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਦਮਦਮਾ ਸਾਹਿਬ, ਜਿਸ ਗੁਰਦੁਆਰੇ ਨੂੰ ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਗੁਰਦੁਆਰੇ ਦਾ ਬਾਹਰ ਦਾ ਵਿਊ ਹੈ ਜੀ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੂਰ ਦਾ ਸ਼ਿਕਾਰ ਕੀਤਾ ਸੀ। ਇਹ ਸੂਰ ਬਾਬਾ ਬੁੱਢਾ ਜੀ ਸਾਹਿਬ ਪਾਸੋਂ ਸ਼ਰਾਪਿਆ ਹੋਇਆ ਇੱਕ ਸਿੱਖ ਸੀ। ਜਦੋਂ ਮਾਤਾ ਗੰਗਾ ਜੀ ਪੁੱਤਰ ਦਾ ਵਰ ਲੈਣ ਲਈ ਬੀੜ ਬਾਬਾ ਬੁੱਢਾ ਜੀ ਪਾਸ ਜਾ ਰਹੇ ਸੀ ਰੱਥਾਂ ਉੱਪਰ ਚੜ੍ਹ ਕੇ, ਤਾਂ ਬਾਬਾ ਜੀ ਨੇ ਕਿਹਾ ਕਿ ਇਹ ਕੌਣ ਆ ਰਿਹਾ? ਤਾਂ ਗੁਰੂ ਕੇ ਸਿੱਖਾਂ ਨੇ ਕਿਹਾ ਕਿ ਇਹ ਗੁਰੂ ਕੇ ਮਹਿਲ ਆ ਰਹੇ ਹਨ। ਤਾਂ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਕਾਹਦੀ ਭਾਜੜ ਪੈ ਗਈ? ਤਾਂ ਉੱਥੇ ਬੈਠੇ ਇੱਕ ਸਿੱਖ ਨੇ ਕਿਹਾ ਕਿ ਬਾਬਾ ਜੀ, ਤੁਸੀਂ ਉਹਨਾਂ ਨੂੰ ਕੌੜੇ ਬਚਨ ਨਾ ਬੋਲੋ, ਗੁਰੂ ਕੇ ਮਹਿਲ ਹਨ। ਤਾਂ ਬਾਬਾ ਜੀ ਨੇ ਕਿਹਾ ਕਿ ਇਹ ਗੁਰੂ ਤੇ ਸਾਡੇ ਵਿਚਕਾਰ ਗੱਲ ਹੈ, ਤੂੰ ਕਿਉਂ ਸੂਰ ਵਾਂਗੂ ਘੁਰ ਘੁਰ ਕਰੀ ਜਾਂਦਾ? ਤਾਂ ਉਹ ਸਿੱਖ ਨੂੰ ਸੂਰ ਦਾ ਸ਼ਰਾਪ ਮਿਲ ਗਿਆ। ਤਾਂ ਫਿਰ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਜਦੋਂ ਅਗਲੀ ਵਾਰ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਦੇ ਕਹਿਣ 'ਤੇ ਪੈਦਲ ਜਿਹੜਾ ਵਾ ਉਹਨਾਂ ਪਾਸ ਗਏ, ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਤਰ ਦਾ ਵਰ ਬਖਸ਼ਿਸ਼ ਕੀਤਾ। ਤਾਂ ਉਹ ਸਿੱਖ ਨੇ ਕਿਹਾ ਕਿ ਗੁਰੂ ਜੀ ਤੁਹਾਡੇ, ਬਾਬਾ ਜੀ ਤੁਹਾਡੇ ਬਚਨ ਤਾਂ ਪੂਰੇ ਹੋਣਗੇ ਅਤੇ ਤੁਸੀਂ ਸਾਡਾ ਵੀ ਉਧਾਰ ਕਰੋ। ਤਾਂ ਬਾਬਾ ਜੀ ਨੇ ਕਿਹਾ ਕਿ ਤੁਹਾਡਾ ਉਧਾਰ ਜਿਹੜਾ ਵਾ ਛੇਵੇਂ ਪਾਤਸ਼ਾਹ ਜਿਹੜਾ ਉਹ ਕਰਨਗੇ ਛੇਵੇਂ ਜਾਮੇ ਵਿੱਚ ਆ ਕੇ। ਤਾਂ ਫਿਰ ਇਸ ਜਗ੍ਹਾ 'ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਸਿੱਖ ਦਾ ਜਿਹੜਾ ਸੀਗਾ, ਜਿਹਨੂੰ ਕਿ ਸੂਰ ਦਾ ਸ਼ਰਾਪ ਪ੍ਰਾਪਤ ਹੋਇਆ ਸੀ, ਉਸ ਦਾ ਉਧਾਰ ਕੀਤਾ ਸੀ। ਗੁਰੂ ਜੀ ਨੇ ਇਸ ਜਗ੍ਹਾ 'ਤੇ ਉਸ ਨੂੰ ਮਾਰਿਆ ਸੀ ਅਤੇ ਫਿਰ ਉਸ ਸੂਰ ਨੂੰ ਇਸ ਜਗ੍ਹਾ 'ਤੇ ਦੱਬ ਕੇ ਉੱਪਰ ਥੜਾ ਬਣਾ ਦਿੱਤਾ ਗਿਆ ਅਤੇ ਫਿਰ ਉਸ ਨੂੰ ਇਸ ਗੁਰਦੁਆਰੇ ਦਾ ਨਾਮ ਸ਼੍ਰੀ ਦਮਦਮਾ ਸਾਹਿਬ ਰੱਖਿਆ ਗਿਆ। ਇਸ ਜਗ੍ਹਾ 'ਤੇ ਗੁਰੂ ਅਰਜਨ ਦੇਵ ਜੀ ਨੇ ਪੰਜ ਹਰਟਾਂ ਵਾਲਾ ਖੂਹ ਲਗਾਇਆ ਸੀ। ਇਹ ਉਹੀ ਇਤਿਹਾਸਿਕ ਖੂਹ ਹੈ ਜਿਹੜਾ ਕਿ ਹੁਣ ਤੇ ਬੰਦ ਹੋ ਚੁੱਕਾ ਹੈ। ਇਹ ਵੀ ਉਸ ਟਾਈਮ ਦਾ ਇੱਕ ਪੁਰਾਣਾ ਚੁਬੱਚਾ ਬਣਿਆ ਹੋਇਆ ਹੈ। ਇਹ ਹੈ ਜੀ ਬਾਹਰ ਦਾ ਵਿਊ। ਗੁਰਦੁਆਰਾ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਜਦੋਂ ਵੀ ਤੁਸੀਂ ਛੇਹਰਟਾ ਸਾਹਿਬ ਆਓ ਤਾਂ ਉਹਦੇ ਬਿਲਕੁਲ ਨਾਲ ਹੀ ਹੈ ਗੁਰੂ ਕੀ ਵਡਾਲੀ, ਅਤੇ ਤੁਸੀਂ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਵੀ ਜਾ ਸਕਦੇ ਹੋ। ਇਹ ਸਾਰੇ ਗੁਰਦੁਆਰੇ ਇਤਿਹਾਸਿਕ ਗੁਰਦੁਆਰੇ ਹਨ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹਨ।
ਆ ਇੱਥੇ ਕੁਝ ਬੱਚੇ ਗੱਤਕੇ ਦੀ ਪ੍ਰੈਕਟਿਸ ਕਰ ਰਹੇ ਸੀ।
ਇਸ ਤਰ੍ਹਾਂ ਪੇਸ਼ ਕਰਨ ਜਾ ਰਿਹਾ ਹੈ। ਪੰਜਵੇਂ ਗੁਰ ਅਰਜਨ ਜੀ, ਨਾਨਕ ਗੁਰ ਦੀ ਜੋਤ ਨਰਾਲੀ, ਚੱਲ ਕੇ ਪਰਿਵਾਰ ਸਣੇ ਸਤਿਗੁਰ ਆ ਗਏ ਪਿੰਡ ਵਡਾਲੀ। ਮਾਂ ਗੰਗਾ ਦੀ ਕੁੱਖ ਨੇ ਜੱਗ ਤੋਂ ਲਾਲ ਸੋਹਣਾ ਹੈ ਜਾਇਆ, ਛੇ ਹਰਡ ਲਗਾਵੋ ਜੀ ਛੇਵਾਂ ਪੀਰ ਤਖਤ ਦਾ ਆਇਆ। ਬਾਬੇ ਜੀ ਬੁੱਢੇ ਦਾ ਕੀਤਾ ਬਚਨ ਹੋ ਗਿਆ ਪੂਰਾ, ਪੁੱਤਰ ਮਾਂ ਗੰਗਾ ਦਾ ਪਰ ਉਪਕਾਰੀ ਉਹਦਾ ਸੂਰਾ। ਵਡਾਲੀ ਦੀਆਂ ਸੰਗਤਾਂ ਨੇ ਰਲ ਕੇ ਲੱਖਾਂ ਸ਼ਗਨ ਮਨਾਇਆ, ਛੇ ਹਰਡ ਲਗਾਵੋ ਜੀ ਛੇਵਾਂ ਪੀਰ ਤਖਤ ਦਾ ਆਇਆ। ਸਾਰੇ ਹੀ ਨਗਰਾਂ ਦੇ।
ਬੱਚੇ ਨੇ ਬਹੁਤ ਹੀ ਜ਼ਿਆਦਾ ਸੋਹਣੀ ਕਵਿਸ਼ਰੀ ਜਿਹੜੀ ਆ ਉਹ ਸੁਣਾਈ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾ ਰਹੇ ਸੀ ਜੀ ਦੂਜੇ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਕੀ ਵਡਾਲੀ ਦਾ ਮੇਨ ਗੁਰਦੁਆਰਾ, ਜਿੱਥੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ ਸੀ। ਹਾਂਜੀ, ਹੁਣ ਆਪਾਂ ਚੱਲੇ ਹਾਂ ਜੀ ਅੰਦਰ। ਇਹ ਗੁਰਦੁਆਰਾ ਜਿਹੜਾ ਵਾ ਉਹ ਬਹੁਤ ਹੀ ਵੱਡਾ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਬਣਿਆ ਹੋਇਆ ਹੈ। ਹਰਿਆਲੀ ਵੀ ਪੂਰੀ ਹੈ, ਪੇੜ ਪੌਦੇ ਲੱਗੇ ਹੋਏ ਆ। ਜੀ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ। ਜੁੜੇ ਰਹੋ ਤੁਸੀਂ ਅੱਜ ਦੇ ਵਲੌਗ ਦੇ ਨਾਲ। ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਵਿਖਾਵਾਂਗੇ, ਜਿਹੜਾ ਕਿ ਇਸ ਗੁਰਦੁਆਰਾ ਦੇ ਬਿਲਕੁਲ ਨਾਲ ਹੈ ਤੇ ਆਪਾਂ ਪੈਦਲ ਚੱਲ ਕੇ ਜਾ ਸਕਦੇ ਹਾਂ ਉੱਥੇ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਹੁਣ।
ਹਰ ਨਿਮਾਣਿਆ ਮਾਣ ਨਿਵਾਰੇ, ਹਰ ਕੀ ਵਡਿਆਈ।
ਆਓ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਭੋਰਾ ਸਾਹਿਬ ਦੇ ਵਿੱਚ। ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ ਅੰਦਰੋਂ ਭੋਰਾ ਸਾਹਿਬ ਦੇ। ਬਹੁਤ ਹੀ ਵਧੀਆ, ਪੂਰਾ ਸ਼ੀਸ਼ਿਆਂ ਨਾਲ ਬਣਿਆ ਹੋਇਆ ਹੈ। ਇੱਕਦਮ ਸਕੂਨ ਮਿਲ ਜਾਂਦਾ ਇੱਥੇ ਆ ਕੇ।
ਜਿਸ ਤੇ ਕਰੂੰ ਬੇਨੰਤੀ, ਮੇਰਾ ਦੁੱਖ ਸੁਖ।
ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਸੀ, ਭੋਰਾ ਸਾਹਿਬ ਵੀ ਦੇਖ ਲਿਆ ਸੀ। ਹੁਣ ਆਪਾਂ ਚੱਲਦੇ ਹਾਂ ਬਾਹਰ। ਸ਼ਬਾਜ਼ ਆ ਕੇ ਹੁਣ ਬਾਹਰ ਖੇਡਣ ਲੱਗ ਗਿਆ। ਵੇਖੋ ਕਿੰਨੀ ਜ਼ੋਰ ਦੀ ਭੱਜਾ ਆਉਂਦਿਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾ ਰਹੇ ਸੀ ਦੂਜੇ ਗੁਰਦੁਆਰਾ ਸਾਹਿਬ, ਅਤੇ ਇਹ ਗੁਰਦੁਆਰੇ ਦੇ ਵਿੱਚੋਂ ਇਹ ਰਸਤਾ ਜਿਹੜਾ ਦੂਜੇ ਗੁਰਦੁਆਰਾ ਜੀ ਨੂੰ ਜਾਂਦਾ ਹੈ। ਇਹ ਉਸ ਸਮੇਂ ਦਾ ਪੁਰਾਣਾ ਖੂਹ ਹੈ। ਤੁਹਾਨੂੰ ਵਿਖਾਉਂਦੀ ਹਾਂ ਮੈਂ ਖੂਹ ਵੀ। ਪਹਿਲਾਂ ਬਿਲਕੁਲ ਸਾਰਾ ਓਪਨ ਹੁੰਦਾ ਸੀ, ਹੁਣ ਇਹਨਾਂ ਨੇ ਇਹਨੂੰ ਪੂਰਾ ਕਵਰ ਕਰ ਦਿੱਤਾ ਹੈ। ਇਹ ਹੈਗਾ ਜੀ ਖੂਹ ਦਾ ਅੰਦਰੋਂ ਸਾਰਾ ਵਿਊ। ਬਹੁਤ ਹੀ ਡੂੰਘਾ ਖੂਹ ਹੈ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਬਣਿਆ ਹੋਇਆ ਹੈ, ਬੈਕ ਸਾਈਡ ਤੇ ਗੁਰਦੁਆਰਾ ਦੇ। ਹੁਣ ਇੱਧਰੋਂ ਦੀ ਹੀ ਆਪਾਂ ਦੂਜੇ ਗੁਰਦੁਆਰੇ ਨੂੰ ਜਾਵਾਂਗੇ, ਜਿਹੜਾ ਕਿ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੈ। ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸਾਹਿਬ ਸਿੰਘਾਂ ਸ਼ਹੀਦਾਂ। ਇਹ ਬਿਲਕੁਲ ਛੋਟੀ ਜਿਹੀ ਗਲੀ ਜਾਂਦੀ ਹੈ ਉਸ ਗੁਰਦੁਆਰੇ ਨੂੰ। ਇੱਧਰੋਂ ਦੀ ਤੁਸੀਂ ਪੈਦਲ ਜਾ ਸਕਦੇ ਹੋ ਆਪਣੇ, ਤੁਸੀਂ ਅਗਰ ਕਾਰ 'ਤੇ, ਬਾਈਕ 'ਤੇ, ਕਿਸੇ 'ਤੇ ਵੀ ਆਏ ਹੋ ਤਾਂ ਤੁਸੀਂ ਵੱਡੇ ਗੁਰਦੁਆਰੇ ਲਾ ਕੇ ਫਿਰ ਤੁਸੀਂ ਪੈਦਲ ਇੱਧਰੋਂ ਦੀ ਜਾ ਸਕਦੇ ਹੋ। ਆਹ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ ਗਏ, ਬਿਲਕੁਲ ਲਾਗੇ ਪੈਂਦਾ, ਬਸ ਦੋ ਚਾਰ ਮਿੰਟ ਦਾ ਤੁਹਾਨੂੰ ਪੈਦਲ ਰਸਤਾ ਪਏਗਾ ਅਤੇ ਤੁਸੀਂ ਜਿਹੜਾ ਪੈਦਲ ਆ ਸਕਦੇ ਹੋ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਸਿੰਘਾਂ ਸ਼ਹੀਦਾਂ ਦੇ। ਇਹ ਹੈ ਜੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰੂ ਅਰਜਨ ਦੇਵ ਜੀ ਨੇ ਪੰਜ ਆਵੇ ਸਜਾਏ ਅਤੇ ਇੱਟਾਂ ਤਿਆਰ ਕਰਕੇ ਨਗਰ ਨੂੰ ਵਸਾਇਆ। ਗੁਰਦੁਆਰੇ ਅਤੇ ਛੇ ਖੂਹਾਂ ਦੀ ਸੇਵਾ ਕਰਾਈ ਅਤੇ ਛੇ ਖੂਹਾਂ ਵਿੱਚ ਇੱਕੀ ਮਾਲਾਂ ਚਲਵਾਈਆਂ। ਜਦੋਂ ਗੁਰੂ ਜੀ ਨੇ ਨਗਰ ਨੂੰ ਵਸਾਇਆ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਇੱਟਾਂ ਦਾ ਅਤੇ ਨਗਰ ਦਾ ਜਿਹੜਾ ਵਾ ਉਹਨਾਂ ਦੇ ਧਿਆਨ ਰੱਖਣ ਲਈ ਬੇਨਤੀ ਕੀਤੀ, ਅਤੇ ਗੁਰੂ ਜੀ ਨੇ ਇੱਥੇ ਬੇਰੀ ਦਾ ਮੋੜ ਲਗਾ ਕੇ ਅਗੰਮੀ ਸ਼ਹੀਦਾਂ ਦਾ ਪਹਿਰਾ ਲਾਇਆ ਅਤੇ ਨਾਲ ਹੀ ਬਚਨ ਕੀਤਾ ਕਿ ਇੱਥੇ ਪੰਜ ਐਤਵਾਰ ਇਸ਼ਨਾਨ ਕਰਨ ਨਾਲ ਸੁੱਕੇ ਬੱਚੇ ਜਿਹੜੇ ਉਹ ਹਰੇ ਹੋਣਗੇ।
ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਤੇਰੀ ਭਗਤ ਤੇਰੀ ਭਗਤ ਪ੍ਰਣਾਸੀ, ਭਏ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਦਾ ਨਿਧੀ, ਹਰਿ ਅਲਖ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੇ ਹਰ ਕੋਈ ਸਿਰਤ ਸਭ ਕੋਈ। ਚਨ ਨਾਨਕ ਗੁਣ ਗਾਵੈ ਕਰਤੇ ਕੇ ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਕੀਆ। ਮਾਨਸ ਜੋ ਮੋਹ ਪਲ ਨਹੀਂ ਚਾਹੈ, ਆਪਦੇ ਖਾਤਾ ਸੋਚ ਮਿਲੇ। ਮਨ ਏਕ ਨ ਏਕ ਸਮੂਹ ਆਰਥ ਰਤੇ ਏਕ ਜਪਿਆ।
ਇਹ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਵਿਊ ਹੈ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦਾ ਸਰੋਵਰ ਦਿਖਾਉਣ ਲਈ। ਇਹ ਜਿਹੜੀ ਮੈਂ ਸਟਾਰਟਿੰਗ 'ਚ ਦੱਸਿਆ ਸੀ ਕਿ ਗੁਰੂ ਸਾਹਿਬ ਨੇ ਬੇਰੀ ਦਾ ਮੁੜ ਲਾਇਆ ਸੀ, ਇਹ ਉਹ ਬੇਰੀ ਹੈ ਜਿਹੜੀ ਕਿ ਹੁਣ ਬਿਲਕੁਲ ਹਰੀ ਭਰੀ ਹੈ। ਚਿੜੀਆਂ ਜਿਹੜੀਆਂ ਪੂਰੀਆਂ ਚਹਿਕ ਰਹੀਆਂ ਹਨ, ਆਵਾਜ਼ ਬਹੁਤ ਹੀ ਜ਼ਿਆਦਾ ਸੋਹਣੀ ਆ ਰਹੀ ਹੈ ਚਿੜੀਆਂ ਦੀ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ। ਇੱਥੇ ਬੱਚਿਆਂ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ। ਜਿਹੜੇ ਬੱਚੇ ਬਹੁਤ ਪਤਲੇ ਹੁੰਦੇ ਹਨ ਤਾਂ ਉਹਨਾਂ ਨੂੰ ਪੰਜ ਐਤਵਾਰ ਇੱਥੇ ਇਸ਼ਨਾਨ ਕਰਾਇਆ ਜਾਂਦਾ ਤਾਂ ਜੋ ਜਿਹੜੇ ਥੋੜ੍ਹੇ ਮੋਟੇ ਹੋ ਸਕਣ। ਗੁਰਦੁਆਰਾ ਬਹੁਤ ਹੀ ਵੱਡਾ ਬਣਿਆ ਹੋਇਆ ਹੈ। ਸਾਨੂੰ ਤਾਂ ਦਰਸ਼ਨ ਕਰਕੇ ਬਹੁਤ ਹੀ ਆਨੰਦ ਆਇਆ। ਤੁਸੀਂ ਵੀ ਜ਼ਰੂਰ ਆਪਣੇ ਪਰਿਵਾਰ ਨਾਲ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਆਇਓ। ਸਾਰੇ ਗੁਰਦੁਆਰਾ ਸਾਹਿਬ ਜਿਹੜੇ ਉਹ ਲਾਗੇ ਲਾਗੇ ਨੇ। ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਚੱਲੇ ਹਾਂ ਵਾਪਸ ਗੁਰੂ ਕੀ ਵਡਾਲੀ ਦੇ ਮੇਨ ਗੁਰਦੁਆਰੇ, ਜਿੱਥੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਵਾਪਸ। ਹੁਣ ਆਪਾਂ ਜਾ ਰਹੇ ਹਾਂ ਜੀ ਵਾਪਸ ਗੁਰੂ ਕੀ ਵਡਾਲੀ ਦੇ ਮੇਨ ਗੁਰਦੁਆਰੇ 'ਚ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰੇ। ਗੁਰਦੁਆਰੇ ਵਿੱਚ ਵੀ ਦੀਪਮਾਲਾ ਹੋਈ ਸੀ, ਕਿਉਂਕਿ ਕੱਲ੍ਹ ਕੋਈ ਨਗਰ ਕੀਰਤਨ ਹੈਗਾ ਆ, ਜਿਹਦੇ ਕਰਕੇ ਸਾਰੇ ਗੁਰਦੁਆਰੇ 'ਚ ਦੀਪਮਾਲਾ ਹੋਈ ਹੈ। ਬੱਚੇ ਵੀ ਪਾਲਕੀ ਸਾਹਿਬ ਨੂੰ ਸਜਾ ਰਹੇ ਸੀ। ਤੇ ਹੁਣ ਆਪਾਂ ਚੱਲੇ ਹਾਂ ਵਾਪਸ ਘਰ।
ਹੁਣ ਅਸੀਂ ਜਾ ਰਹੇ ਹਾਂ ਜੀ ਵਡਾਲੀ ਸਾਹਿਬ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਾ ਹੋਵੇਗਾ।
ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤਾਂ ਜੋ ਤੁਹਾਨੂੰ ਹੋਰ ਨਵੀਂ ਨਵੀਆਂ ਵਧੀਆ ਜਗ੍ਹਾ ਵਿਖਾ ਸਕੀਏ।
ਸ਼ਬਾਸ਼ ਸਿੰਘ ਵਿੱਚ ਆਪਣਾ ਬੋਲੀ ਜਾ ਰਿਹਾ ਜੀ, ਬਾਰ-ਬਾਰ ਚੁੱਪ ਨਹੀਂ ਕਰਦਾ। ਤਦ ਤੱਕ ਦੇ ਸਾਰਿਆਂ ਦਾ ਧੰਨਵਾਦ ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ।